ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਠੋਬਾ, ਚੋਟੀਆਂ ਦੇ ਕੋਠੇ ਵੀ ਕਹਿ ਦਿੰਦੇ ਆ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਗਾਂ ਬਾਈ ਦੀ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਸਪ੍ਰੀਤ, ਪਿੰਡ ਚੋਟੀਆਂ ਠੋਬਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9592975410 ਜੀ।
ਠੀਕ, ਘਰ ਦੀ ਗਾਂ ਹੀ ਆ ਬਾਈ?
ਹਾਂਜੀ, ਘਰੇਲੂ ਗਾਂ ਜੀ, ਆਪਣੇ ਘਰ ਦੀ ਵਹਿੜ ਆ, ਦੂਜੇ ਸੂਏ ਜੀ।
ਦੂਜੇ ਸੂਏ ਸੂੰਦੀ ਆ?
ਹਾਂਜੀ, ਪਹਿਲਾਂ ਨੇ 24-25 ਕਿਲੋ ਦੁੱਧ ਦਿੱਤਾ ਜੀ।
ਠੀਕ ਆ ਜੀ।
ਅੱਗੇ ਨਾਲੋਂ ਤਾਂ ਕਰਮਾਂ ਦੀ ਬਹੁਤ ਚੰਗੀ ਤਿਆਰੀ ਹੈ, ਐਂਕਤੀ ਵੇਖੋ ਜੀ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਜੀ ਇਹਦੇ 10 ਤਰੀਕ ਨੂੰ ਦਿਨ ਪੂਰੇ ਜੀ ਪੂਰੇ।
ਅੱਜ ਤਰੀਕ ਹੋ ਗਈ 2।
2 ਹੋ ਗਈ ਜੀ।
8 ਦਿਨ ਬਾਕੀ ਆ ਜੀ।
ਹਾਂਜੀ।
ਠੀਕ ਆ ਜੀ। ਕਿੰਨਾ ਕੁ ਪਾਜੂ ਬਾਈ ਐਤਕੀ ਯਾਰ?
ਐਂਕਤੀ ਬਾਈ ਪਾ ਜੂਗੀ 26-27 ਲੀਟਰ ਖੁੱਲਾ।
ਠੀਕ ਆ ਜੀ। ਤੇ ਥਣਾਂ ਦੀ ਓਕੇ ਆ ਜੀ?
ਹਾਂ ਬਾਈ, ਪੂਰੀ ਓਕੇ ਆ, ਆਪਣਾ ਐਂ ਬਹਿ ਜਾ ਵਾਧੂ ਜੀ, ਐਂ ਬਹਿ ਜਾ ਆਪਣਾ ਦੀ ਕੋਈ।
ਸੀਲ ਸਾਊ ਜੀ? ਚਾਹੇ ਜਵਾਕ ਚੋਈ ਜਾਣ, ਤੋਰ ਕੇ ਦਿਖਾ ਦੇ ਵੀਰ ਥੋੜਾ ਜਿਹਾ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ ਜੀ। ਦਿਨ ਡੇਟ ਮੁਤਾਬਕ 8 ਪਏ ਆ, ਬਾਕੀ ਕਈ ਵਾਰ ਪਸ਼ੂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ ਹੱਥੀਂ ਚਵਾਈ ਵਾਲੇ। ਬਾਕੀ ਕਰਮ ਵਾਲੀ ਦੀ ਤਿਆਰੀ ਬਹੁਤ ਚੰਗੀ ਆ ਜੀ। 26-27 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ। ਸਮੀ ਪਲੀ ਚੰਗੀ ਆ ਜੀ, ਫੁੱਲ ਰਾਜੀ ਆ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ, ਤਸੱਲੀ ਤੁਸੀਂ ਕਰਨੀ ਆ। ਬਾਈ ਕਹਿੰਦਾ ਆਪਣੇ ਵੱਲੋਂ ਓਕੇ ਆ, ਸੀਲ ਸਾਊ ਕਰਮ ਵਾਲੀ ਪੂਰੀ ਆ, ਤੁਹਾਨੂੰ ਦਿਖਾ ਹੀ ਦਿੱਤਾ ਬਾਈ ਨੇ।
ਐਂ ਬਾਈ
ਚਾਹੇ ਜਵਾਕ ਚੋਈ ਜਾਣ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਵਿੱਥੀ ਤੇ ਲੱਗੇ ਆ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ, 26-27 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ। ਸਮੀ ਪਲੀ ਚੰਗੀ ਆ ਜੀ। ਮੁੱਲ ਬਾਈ ਇਹਦਾ? ਮੁੱਲ ਬਾਈ ਇਹਦਾ ਫੋਨ ਤੇ ਕਰ ਲਾਂਗੇ ਜੀ।
ਮੁੱਲ ਬਾਈ ਫੋਨ ਤੇ ਕਰਦੇ ਆ। ਹਾਂਜੀ।
ਮੁੱਲ ਬਾਈ ਫੋਨ ਤੇ ਕਰਨਗੇ, ਜਿਹੜੇ ਵੀਰ ਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।